ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਬ੍ਰੇਕਿੰਗ ਨਿਊਜ਼ ਹੈ, ਪੁਰਾਣੀ ਪੈਨਸ਼ਨ ਦੀ ਬਹਾਲੀ ਨੂੰ ਲੈ ਕੇ ਵੱਡੀ ਅਪਡੇਟ ਹੈ। ਹੁਣ N P S ਕਰਮਚਾਰੀਆਂ ਨੂੰ ਵੀ ਮਿਲੇਗਾ O P S ਵਾਂਗ ਇਹ ਲਾਭ। ਤਾਂ ਦੋਸਤੋ, ਪੂਰੀ ਖਬਰ ਦੱਸਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਮੁਲਾਜ਼ਮ ਤੱਕ ਇਹ ਅਪਡੇਟ ਪਹੁੰਚ ਜਾਵੇ ਅਤੇ ਉਸ ਨੂੰ ਇਸ ਜਾਣਕਾਰੀ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਤੁਹਾਨੂੰ ਪਤਾ ਹੀ ਹੈ, ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਬਹੁਤ ਸਾਰੇ ਮੁਲਾਜ਼ਮਾਂ ਨੇ ਪਿਛਲੇ ਸਮੇਂ ਤੋਂ ਲੰਬਾ ਸੰਘਰਸ਼ ਕੀਤਾ ਹੈ। ਤਾਂ ਇਸ ਸੰਬੰਧੀ ਅਪਡੇਟ ਹੈ, ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਖਬਰ ਵੱਲ। ਤਾਂ ਤੁਹਾਨੂੰ ਦੱਸ ਦਈਏ, N P S ਦੇ ਵਿੱਚ ਬੇਸਿਕ ਸੈਲਰੀ ਦਾ ਪੰਜਾਹ ਪਰਸੈਂਟ ਹਿੱਸਾ ਪੈਨਸ਼ਨ ਦੇ ਰੂਪ ਦੇ ਵਿੱਚ ਜੋ ਪ੍ਰਸਤਾਵਿਤ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਕੇਂਦਰ ਸਰਕਾਰ ਨੇ national pension scheme N P S ਦੇ ਅਧੀਨ ਆਉਣ ਵਾਲੇ ਕੇਂਦਰੀ ਕਰਮਚਾਰੀਆਂ ਵਾਸਤੇ ਪੈਨਸ਼ਨ ਬੈਨੀਫਿਟ ਦੇ ਵਿੱਚ ਸੁਧਾਰ ਦੀ ਪੇਸ਼ਕਸ਼ ਕੀਤੀ ਹੈ। ਸੂਤਰਾਂ ਦੀ ਮੰਨੀਏ ਤਾਂ ਤੁਹਾਨੂੰ ਦੱਸ ਦਈਏ, ਵਰਤਮਾਨ ਜੋ ਮਾਰਕੀਟ ਬੇਸਡ ਰਿਟਰਨ ਸਿਸਟਮ ਹੈ, ਇਸ ਨੂੰ ਬਦਲ ਕੇ ਜੋ ਆਖਰੀ ਬੇਸਿਕ ਸੈਲਰੀ ਰਹੇਗੀ, ਉਸ ਦਾ ਪੰਜਾਹ ਪਰਸੈਂਟ ਹਿੱਸਾ ਪੈਨਸ਼ਨ ਦੇ ਰੂਪ ਵਿੱਚ ਦੇਣ ਦਾ ਪ੍ਰਸਤਾਵ ਰੱਖਿਆ ਗਿਆ ਹੈ। ਪੈਨਸ਼ਨਰ ਦੀ ਮੌਤ ਹੋਣ ਤੇ ਉਸਦੇ ਜੀਵਨ ਸਾਥੀ ਨੂੰ ਗਰੰਟਡ ਸੱਠ ਪਰਸੈਂਟ ਜੋ ਮਹੀਨਾਵਾਰ ਪੈਨਸ਼ਨ ਰਹੇਗੀ, ਉਹ ਦੇਣ ਦਾ ਵੀ ਪ੍ਰਸਤਾਵ ਹੈ। ਸਰਕਾਰ ਨੇ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਪੈਨਸ਼ਨ ਬੈਨੀਫਿਟ ਦੇ ਵਿੱਚ ਸੁਧਾਰ ਦੇ ਤਰੀਕਿਆਂ ਲਈ ਖੋਜ ਦੇ ਵਾਸਤੇ ਸਮਿਤੀ ਦਾ ਗਠਨ ਕੀਤਾ ਹੈ, ਜਿਸ ਨੇ ਆਪਣੀ ਰਿਪੋਰਟ ਦੇ ਦਿੱਤੀ ਹੈ ਅਤੇ ਇਸ ਦੇ ਵਿੱਚ ਸਿਫਾਰਸ਼ਾਂ ਜੋ ਨੇ ਉਹ ਆਂਧਰਾ ਪ੍ਰਦੇਸ਼ ਦੇ N P S model ਦੇ ਅਧੀਨ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਗਰੰਟਡ ਪੈਨਸ਼ਨ ਅਧਿਨਿਯਮ ਦੋ ਹਜ਼ਾਰ ਤੇਈ ਦੇ ਅਨੁਸਾਰ ਤੁਹਾਨੂੰ ਦੱਸ ਦਈਏ, ਜੇ ਐਨਿਊਟੀ ਘੱਟ ਪੈਂਦੀ ਹੈ ਤਾਂ ਤੁਹਾਨੂੰ ਟੌਪ ਅਪ ਸੁਨਿਸ਼ਚਿਤ ਕਰੇਗਾ ਕਿ ਪੰਜਾਹ ਪਰਸੈਂਟ ਤੱਕ ਜੋ ਮਹੀਨਾਵਾਰ ਪੈਨਸ਼ਨ ਹੈ ਉਹ ਮਿਲੇ। ਇਸ ਦੇ ਵਿੱਚ ਤੁਹਾਨੂੰ ਦੱਸ ਦਈਏ, ਸੇਵਾ ਦੇ ਸਾਲ ਅਤੇ ਪੈਨਸ਼ਨ ਦੇ ਜੋ ਤੁਸੀਂ ਕਦੀ ਵੀ ਕਢਾਉਂਦੇ ਹੋ ਤਾਂ ਉਸ ਦੇ ਆਧਾਰ ਤੇ ਐਡਜਸਟਮੈਂਟ ਕੀਤੀ ਜਾਵੇਗੀ ਅਤੇ ਗਰੰਟਡ ਪੈਨਸ਼ਨ ਰਕਮ ਨੂੰ ਪੂਰਾ ਕਰਨ ਲਈ ਪੈਨਸ਼ਨ ਦੇ ਜੋ ਕੇਂਦਰ ਸਰਕਾਰ ਤੋਂ ਬਜਟ ਹੈ, ਉਸ ਤੋਂ ਕਵਰ ਕੀਤਾ ਜਾਵੇਗਾ। ਪੰਜਾਬ ਸਰਕਾਰ ਵੱਲੋਂ ਵੀ ਇਸ ਅਧੀਨ ਇੱਕ ਪੱਤਰ ਜਾਰੀ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਬਹੁਤ ਸਾਰੇ ਮੁਲਾਜ਼ਮਾਂ ਵਿੱਚ ਵੱਖ-ਵੱਖ ਵਿਚਾਰ ਜੋ ਸੁਣਨ ਨੂੰ ਮਿਲ ਰਹੇ ਹਨ। ਤਾਂ ਇਸ ਪੱਤਰ ਬਾਰੇ ਵੀ ਤੁਹਾਨੂੰ ਦੱਸ ਦਈਏ ਕੀ ਹੈ ਇਹ ਪੱਤਰ। ਤਾਂ ਇਹ ਪੱਤਰ ਜੋ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ, ਤਾਂ ਕੱਲ੍ਹ ਤੋਂ ਹੀ ਇਸ ਪੱਤਰ ਦੇ ਪੰਜਾਬ ਦੇ ਵਿੱਚ ਵਾਇਰਲ ਹੋਣ ਨਾਲ ਬਹੁਤ ਸਾਰੇ ਗਰੁੱਪਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ। ਵੀਹ ਜੂਨ ਨੂੰ ਜਾਰੀ ਇਸ ਪੱਤਰ ਦੇ ਵਿੱਚ ਜੋ N P S ਕਰਮਚਾਰੀ ਟਰਮੀਨੇਟ ਜਾਂ ਰਿਮੂਵ ਕਰ ਦਿੱਤਾ ਗਿਆ ਹੋਵੇ ਜਾਂ ਜਿਸ ਨੇ ਆਪਣੀ ਨੌਕਰੀ ਪੂਰੀ ਹੋਣ ਤੋਂ ਪਹਿਲਾਂ ਹੀ ਨੌਕਰੀ ਛੱਡ ਦਿੱਤੀ ਹੋਵੇ, ਉਸ ਦੇ N P S account ਜੋ ਕਿ ਫਰੀਜ਼ ਕਰ ਦਿੱਤੇ ਗਏ ਸਨ, ਤਾਂ ਉਸ ਨੂੰ N P S exit ਜਾਂ ਵਿਡਰਾਲ ਦੋ ਹਜ਼ਾਰ ਪੰਦਰਾਂ ਦੇ ਰੂਲ ਅਨੁਸਾਰ ਕਾਰਵਾਈ ਕੀਤੀ ਜਾਵੇ। ਤਾਂ ਤੁਹਾਨੂੰ ਦੱਸ ਦਈਏ ਕਿ ਕੀ ਕਹਿੰਦਾ ਹੈ ਐਗਜ਼ਿਟ ਰੂਲ ਦੋ ਹਜ਼ਾਰ ਪੰਦਰਾਂ। ਇਸ ਵਿੱਚ ਤੁਹਾਨੂੰ ਦੱਸ ਦਈਏ, ਜੇ N P S ਜਮ੍ਹਾਂ ਰਕਮ ਪੰਜ ਲੱਖ ਤੋਂ ਘੱਟ ਹੈ ਤਾਂ ਸਾਰੀ ਰਾਸ਼ੀ ਕਰਮਚਾਰੀ ਨੂੰ ਦੇ ਦਿੱਤੀ ਜਾਵੇਗੀ ਅਤੇ ਜੇ ਕੁੱਲ ਜਮ੍ਹਾਂ ਰਕਮ ਪੰਜ ਲੱਖ ਤੋਂ ਜ਼ਿਆਦਾ ਹੈ ਤਾਂ ਉਸ ਦਾ ਵੀਹ ਪਰਸੈਂਟ ਕਰਮਚਾਰੀ ਨੂੰ ਵਾਪਸ ਕਰ ਦਿੱਤਾ ਜਾਵੇਗਾ ਅਤੇ ਅੱਸੀ ਪਰਸੈਂਟ ਜੋ ਅਨਿਊਟੀ ਹੈ ਉਸ ਦੇ ਵਿੱਚ ਜਮ੍ਹਾਂ ਰੱਖਿਆ ਜਾਵੇਗਾ, ਤਾਂ ਕਿ ਜਦੋਂ ਵੀ ਉਸ ਦੀ ਰਿਟਾਇਰਮੈਂਟ ਹੁੰਦੀ ਹੈ ਤਾਂ ਉਸ ਨੂੰ ਪੈਨਸ਼ਨ ਦਿੱਤੀ ਜਾ ਸਕੇ। ਮਤਲਬ ਕਿ ਅੱਸੀ ਪਰਸੈਂਟ ਤੁਹਾਡੀ ਰਾਸ਼ੀ ਉਸ ਅਕਾਊਂਟ ਦੇ ਵਿੱਚ ਰਹੇਗੀ, ਕੇਵਲ ਅਠਵੰਜਾ ਸਾਲ ਪੂਰੇ ਹੋਣ ਤੱਕ ਹੀ ਉਸ ਨੂੰ ਪੈਨਸ਼ਨ ਜੋ ਲੱਗੇਗੀ, ਉਸ ਤੋਂ ਬਾਅਦ ਹੀ ਉਸ ਰਕਮ ਦਾ ਉਹ ਵਰਤੋਂ ਕਰ ਸਕੇਗਾ, ਜਾਂ ਫਿਰ ਇੰਜ ਕਹਿ ਲਈਏ ਕਿ ਅਠਵੰਜਾ ਸਾਲ ਪੂਰੇ ਹੋਣ ਤੋਂ ਬਾਅਦ ਹੀ ਉਸ ਨੂੰ ਪੈਨਸ਼ਨ ਲੱਗੇਗੀ। ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਹੋਵੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my.